ਜਿਹੜੇ ਤੁਹਾਡੇ ਵਿੱਚ ਮਿਲੇ ਆ ਕਿ ਨਹੀਂ ਮਿਲੇ?
ਦੇਖੋ ਜੀ, ਅਸੀਂ ਟਰਾਂਸਪੋਰਟ ਦਾ ਕੰਮ ਕਰਦੇ ਹਾਂ, ਸਾਡੇ ਟਰਾਂਸਪੋਰਟ ਦਾ ਤਾਂ ਬੇੜਾ ਗਰਕ ਕਰਤਾ ਆਮ ਆਦਮੀ ਪਾਰਟੀ ਦਾ।
ਇਹ ਹਾਲਾਤ ਵੀ ਤੁਹਾਨੂੰ ਨਾਲ ਮੈਂ ਨਸ਼ਰ ਕਰਾਵਾਂਗਾ ਕਿ ਕਿਸ ਤਰ੍ਹਾਂ ਦੁਕਾਨਾਂ ਦੇ ਬਾਹਰ ਪਾਣੀ ਖੜਾ ਹੈ ਦਿਖਾਈ ਦੇ ਰਿਹਾ ਵਾ।
ਕੋਈ ਨਹੀਂ ਮਿਲਿਆ ਜੀ ਅੱਜ ਤੱਕ ਸਾਨੂੰ।
ਗਰੀਬ ਬੰਦੇ ਕੋਲੇ ਕੀ ਨਹੀਂ ਆਉਂਦਾ? ਗਰੀਬ ਬੰਦੇ ਕੋਲੇ ਕੋਈ ਨਹੀਂ ਆਉਂਦਾਗਾ। ਇਹ ਵੋਟਾਂ ਲੈਣ ਦੇ ਟਾਈਮ ਹੀ ਆਉਂਦੇ, ਪਹਿਲਾਂ ਕੋਈ ਨਹੀਂ ਗਰੀਬ ਬੰਦੇ ਕੋਲ ਖੜਦਾ ਆ ਕੇ।
ਉਹਨੂੰ ਸਪੋਰਟ ਕਰਦੇ ਹਾਂ।
ਜਾਣਕਾਰੀ ਦੇ ਸਕਦੇ ਹੋ, ਚਾਰ ਪਾਰਟੀਆਂ ਦੇ ਉਮੀਦਵਾਰ ਖੜੇ ਨੇ।
ਭਾਜੀ, ਆਪਾਂ ਨੂੰ ਕਿਸੇ ਦਾ ਨਹੀਂ ਪਤਾ ਹੈਗਾ, ਜਿਹਨੂੰ ਅਸੀਂ ਸਪੋਰਟ ਕਰਦੇ ਹਾਂ, ਅਸੀਂ ਉਹਦੇ ਵੱਲ ਧਿਆਨ ਦੇਈਦਾ।
ਕੇਜਰੀਵਾਲ। ਤੁਸੀਂ ਉਮੀਦਵਾਰ ਦੱਸ ਸਕਦੇ ਹੋ ਕਿਹੜੇ ਕਿਹੜੇ ਉਮੀਦਵਾਰ ਖੜੇ ਹੋਏ ਨੇ?
ਇਹ ਨਹੀਂ ਪਤਾ ਜੀ ਸਾਨੂੰ।
ਨਹੀਂ ਪਤਾ। ਪਾਣੀ ਖੜਾ ਹੈ, ਕੀ ਚੱਕਰ ਹੈ?
ਪਾਣੀ ਭਾਜੀ ਇੱਥੇ ਹੀ ਖਲੋਤਾ ਅੱਜ ਤਾਂ ਭਾਈ, ਹੁਣ ਤੇ ਘੱਟ ਹੈਗਾ ਪਾਣੀ, ਰਾਤ ਨੂੰ ਦੇਖਿਆ ਕਰੋ ਜੀ, ਜਦੋਂ ਮੀਂਹ ਆਵੇ ਬਹੁਤ ਪਾਣੀ ਹੁੰਦਾ ਜੀ ਇੱਥੇ। ਭਾਈ ਵੋਟਾਂ ਵਿੱਚ ਖੜੇ ਤਾਂ ਹੋਏ, ਇੰਨਾ ਨਹੀਂ ਪਤਾ ਕਿਹੜੇ ਖੜੇ ਨੇ, ਆਮ ਪਾਰਟੀ ਵਾਲੇ, ਝਾੜੂ ਵਾਲੇ ਜਾਂ ਕਾਂਗਰਸ ਵਾਲੇ ਖੜੇ ਨੇ ਜੀ।
ਜਨਤਾ
ਮਾੜਾ ਬੰਦਾ ਮਾਰ ਖਾਂਦਾ।
ਮਾੜਾ ਬੰਦਾ ਤਾਂ ਮਾਰ ਖਾਂਦਾ ਹੀ ਹੈ। ਹੁਣ ਇਸ ਵੇਲੇ ਪੂਰਾ ਜ਼ੋਰ ਚੱਲ ਰਿਹਾ ਅਰੋੜੇ ਦਾ ਤੇ ਆਸ਼ੂ ਵੀ ਐਸ਼ ਕਰਾ ਰਿਹਾ ਲੋਕਾਂ ਨੂੰ, ਉਹ ਵੀ ਕਰਾ ਰਿਹਾ।
ਜੇ ਇਹਨਾਂ ਨੇ ਕੰਮ ਕੀਤੇ, ਇਹਨਾਂ ਨੂੰ ਘਰ ਘਰ ਢੰਡੋਰਾ ਪਿੱਟਣ ਦੀ ਕੀ ਲੋੜ ਆ? ਇਹਨਾਂ ਦੇ ਕੰਮ ਹੀ ਦੱਸ ਦਿੰਦੇ ਆ, ਇਹ ਅਸੀਂ ਉਹ ਕੀਤਾ, ਅਸੀਂ ਉਹ ਕੀਤਾ, ਇਹਨਾਂ ਨੇ ਕੱਖ ਨਹੀਂ।
ਸਾਨੂੰ ਤਾਂ ਅਸੀਂ ਤਾਂ ਕਦੀ ਮਿਲੇ ਨਹੀਂ। ਜਿਹੜਾ ਜਿਹਦੀ ਪਿੱਛੇ ਡੈਥ ਹੋਈ ਸੀ ਰੋਜ਼ੀ ਭਾਈ ਦੀ, ਉਹ ਵੀ ਨਹੀਂ ਅੱਜ ਤੱਕ ਅਸੀਂ ਤਾਂ ਉਹਨੂੰ ਦੇਖਿਆ ਹੀ ਨਹੀਂ ਉਸ ਤੋਂ 3 ਸਾਲ ਦਾ।
ਪਹਿਲੇ ਲੱਭਦੇ ਨਹੀਂ, ਜੋ ਚੁਣੇ ਜਾਂਦੇ ਆ ਫਿਰ ਪਤਾ ਹੀ ਨਹੀਂ ਹੁੰਦਾ ਕਿੱਥੇ ਨੇ। ਫਿਰ ਲੋਕਾਂ ਦੀ ਗੱਲ ਹੀ ਨਹੀਂ ਸੁਣਦੇ।
ਸਾਡੇ ਗਰੀਬ ਬੰਦਿਆਂ ਕੋਲ ਤਾਂ ਕੋਈ ਬੰਦਾ ਆ ਕੇ ਰਾਜੀ ਨਹੀਂ ਹੈਗਾ। ਅਸੀਂ ਜਾਂ ਸੰਜੀਵ ਅਰੋੜਾ ਨਹੀਂ ਦੇਖਿਆ, ਸਾਡੇ ਇਲਾਕੇ ਦਾ ਉਮੀਦਵਾਰ ਆ, ਅਸੀਂ ਇਹਨੂੰ ਨਹੀਂ ਦੇਖਿਆ ਹੋਇਆ, ਕੋਈ ਨਹੀਂ ਆਉਂਦਾ, ਅਸੀਂ ਉਹਨਾਂ ਦੀ ਸ਼ਕਲ ਤੱਕ ਨਹੀਂ ਦੇਖੀ ਅਜੇ ਤੱਕ।
Ludhiana ਵਿਧਾਨ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ, ਸਾਰੀ ਪਾਰਟੀਆਂ ਨੇ ਆਪਣਾ ਨਾਮਜ਼ਦਗੀ ਭਰ ਚੁੱਕੇ ਨੇ, ਪਰ ਹੁਣ ਲੋਕਾਂ ਦੇ ਕੋਲੋਂ ਜਾਣਾਂਗੇ ਕਿ ਕਿਹੜੇ ਕਿਹੜੇ ਉਮੀਦਵਾਰ ਐਲਾਨੇ ਗਏ ਨੇ, ਕਿਹੜੇ ਕਿਹੜੇ ਉਮੀਦਵਾਰ ਜੰਗ ਦੇ ਅਖਾੜੇ ਵਿੱਚ ਖੜੇ ਨੇ। ਮੈਂ ਇਸ ਵਕਤ Ludhiana ਦੇ ਉਸ ਹਲਕੇ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਮੈਂ ਦਿਖਾ ਦਿੰਦਾ ਕਿ ਕਿਸ ਤਰ੍ਹਾਂ ਇਹ ਮੈਂ ਮਿੱਡਾ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਕੋਚਰ ਮਾਰਕੀਟ ਵੱਲ, ਨਿਊ ਮਾਡਲ ਟਾਊਨ ਵੱਲ ਵੀ ਰਾਹ ਜਿਹੜਾ ਕੀ ਜਾਂਦਾ ਵਾ। ਹਾਲਾਂਕਿ ਵੈਸਟ ਹਲਕਾ ਇਸ ਨੂੰ ਕਿਹਾ ਜਾਂਦਾ ਵਾ। ਵੈਸਟ ਹਲਕੇ ਦੇ ਵਿੱਚ ਲੋਕਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਕਿ ਕਿਹੜੇ ਉਮੀਦਵਾਰ ਐਲਾਨੇ ਗਏ ਨੇ, ਕਿਹੜੇ ਉਮੀਦਵਾਰਾਂ ਨੂੰ ਖੜਾ ਕੀਤਾ ਗਿਆ ਵਾ। ਦੁਕਾਨਦਾਰਾਂ ਤੋਂ ਵੀ ਪੁੱਛਾਂਗੇ। ਕੋਈ ਦੁਕਾਨਦਾਰ ਇੱਥੇ ਬੈਠੇ ਨੇ। ਸਰ, ਕੀ ਨਾਮ ਆ ਸਰ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਾ ਵੈ, ਕਿਹੜੇ ਕਿਹੜੇ ਉਮੀਦਵਾਰ ਖੜੇ ਨੇ, ਜਾਣਕਾਰੀ ਦੇ ਸਕਦੇ ਹੋ ਸਾਨੂੰ ਥੋੜੀ?
ਸਾਨੂੰ ਤਾਂ ਜੀ ਪਤਾ ਨਹੀਂ ਹੈ ਜੀ ਕੁਝ ਇਹਨਾਂ ਬਾਰੇ।
ਹਾਂਜੀ।
ਹੱਥ ਪੰਜਾ ਹੋਊਗਾ ਜੀ।
ਅੱਛਾ।
ਹੋਰ ਕਲਮ ਦਾ ਫੁੱਲ ਹੋਊਗਾ।
ਅੱਛਾ ਜੀ।
ਹੋਰ ਆਮ ਆਦਮੀ ਪਾਰਟੀ।
ਅੱਛਾ ਜੀ। ਇਹਨਾਂ ਦੇ ਤੁਸੀਂ ਉਮੀਦਵਾਰ ਤਾਂ ਦੱਸ ਦਿਓ ਕਿਹੜੇ ਕਿਹੜੇ ਉਮੀਦਵਾਰ ਖੜੇ ਹੋਏ ਨੇ?
ਕੇਜਰੀਵਾਲ। ਇਹ ਨਹੀਂ ਪਤਾ ਜੀ ਸਾਨੂੰ।
ਨਹੀਂ ਪਤਾ?
ਹਾਂਜੀ।
ਕੋਈ ਵੀ ਪਤਾ ਹੋਵੇ ਕਿ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਕੋਈ।
ਪੰਜਾ ਹੀ ਪਤਾ ਜੀ।
ਪੰਜਾ ਪਤਾ ਜੀ?
ਹਾਂਜੀ।
ਪਤਾ ਕੀ ਨਾਮ ਉਹਨਾਂ ਦਾ?
ਪੰਜਾ ਉਹਨਾਂ ਦਾ ਰਾਜਾ ਵੜਿੰਗ।
ਰਾਜਾ ਵੜਿੰਗ ਜੀ।
ਹਾਂਜੀ।
ਚਲੋ ਬਹੁਤ ਧੰਨਵਾਦ ਜੀ। ਸਰ, ਕੀ ਨਾਮ ਹੈ ਤੁਹਾਡਾ?
ਬਸ ਠੀਕ ਹੈ ਭਾਜੀ, ਸੁੰਦਰ ਸਿੰਘ ਜੀ।
ਸੁੰਦਰ ਜੀ, ਜਿਮਨੀ ਚੋਣਾਂ ਐਲਾਨ ਹੋ ਚੁੱਕਾ, ਜਾਣਕਾਰੀ ਦੇ ਸਕਦੇ ਥੋੜੀ ਜੀ?
ਭਾਜੀ ਦੁਕਾਨਦਾਰ ਵਾਲੇ ਬੰਦੇ ਆ ਅਸੀਂ, ਨੌਲੇਜ ਰੱਖਦੇ ਨਹੀਂ ਜੀ ਇਹ ਚੀਜ਼ਾਂ ਦੀ।
ਅੱਛਾ ਜੀ, ਫਿਰ ਵੀ ਆਪਾਂ ਸਾਡਾ ਅਧਿਕਾਰ ਹੈ ਚੋਣ ਦਾ, ਇਲੈਕਸ਼ਨ ਦਾ।
ਹਾਂਜੀ, ਅਸੀਂ ਭਾਜੀ ਆਮ ਆਦਮੀ ਨੂੰ ਕਰਦੇ ਹਾਂ ਸਪੋਰਟ। ਜੇ ਕਰੀਏ ਇੱਥੇ ਲਾਗੇ ਸੋਨੂੰ ਕਪਲ ਕੁਮਾਰ ਸੋਨੂੰ ਹੈਗਾ ਭਾਜੀ, ਉਹਨੂੰ ਸਪੋਰਟ ਕਰਦੇ ਹਾਂ ਅਸੀਂ।
ਸਰ, ਮਾੜਾ ਜਾਣਕਾਰੀ ਦੇ ਸਕਦੇ ਹੋ? ਚਾਰ ਪਾਰਟੀਆਂ ਦੇ ਉਮੀਦਵਾਰ ਖੜੇ ਨੇ।
ਭਾਜੀ ਆਪਾਂ ਨੂੰ ਕਿਸੇ ਦਾ ਨਹੀਂ ਪਤਾ ਹੈਗਾ, ਜਿਹਨੂੰ ਅਸੀਂ ਸਪੋਰਟ ਕਰਦੇ ਹਾਂ ਅਸੀਂ ਉਹਦੇ ਵੱਲ ਧਿਆਨ ਦੇਈਦਾ।
ਨਹੀਂ ਨਹੀਂ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ ਭਾਜੀ।
ਤੇ ਦੱਸ ਦਿਓ ਉਮੀਦਵਾਰ ਦਾ ਨਾਮ, ਆਮ ਆਦਮੀ ਪਾਰਟੀ ਜਿਹੜੇ ਉਮੀਦਵਾਰ।
ਕਿੱਦਾਂ? ਹਾਂਜੀ ਭਾਜੀ, ਤੁਹਾਨੂੰ ਦੱਸ ਰਿਹਾ, ਕਪਿਲ ਕੁਮਾਰ ਸੋਨੂੰ।
ਅੱਛਾ, ਕਪੂਰ ਉਹ ਖੜੇ ਨੇ ਜਿਮਨੀ ਚੋਣ?
ਹਾਂਜੀ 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 ਹਾਂਜੀ। ਨਹੀਂ, ਉਹ ਨਹੀਂ ਆਪਾਂ ਨੂੰ ਪਤਾ ਕਿਹੜੇ ਖੜੇ, ਇਹਨਾਂ ਮਗਰ ਲੱਗ ਕੇ ਆਪਾਂ ਵੋਟ ਪਾਣੀ ਜਿਹਨਾਂ ਨੂੰ ਵੀ ਪਾਉਣੀ।
ਅੱਛਾ, ਠੀਕ
ਹਾਂਜੀ ਹਾਂਜੀ।
ਕੋਈ ਨਹੀਂ, ਕੋਈ ਨਹੀਂ।
ਹੈ। ਦੁਕਾਨਦਾਰ ਨੇ ਸਾਨੂੰ ਜਾਣਕਾਰੀ ਦਿੱਤੀ, ਵਧੀਆ ਜਾਣਕਾਰੀ ਦਿੱਤੀ। ਹਾਲਾਂਕਿ ਦੇਖ ਸਕਦੇ ਹੋ ਹਲਕਾ ਵੈਸਟ ਦੇ ਲੋਕਾਂ ਦੇ ਨਾਲ ਵਿਚਰ ਰਹੇ ਹਾਂ, ਦੇ ਨਾਲ ਰੂਬਰੂ ਹੁੰਦੇ ਹਾਂ। ਪਰ ਸਰ, ਆ ਸਕਦੇ ਤੁਹਾਡੇ ਕੋਲ 2 ਮਿੰਟ? ਚਲੋ, ਇਹ ਵੈਸਟ ਹਲਕੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਕੱਲ੍ਹ ਰਾਤ ਨੂੰ ਬਰਸਾਤ ਪਈ ਹੈ, ਹਾਲਾਤ ਵੀ ਤੁਹਾਨੂੰ ਨਾਲ ਨਾਲ ਦਿਖਾ ਦਿੰਦਾ, ਹਾਲਾਤ ਵੀ ਤੁਹਾਨੂੰ ਨਾਲ ਨਾਲ ਸਾਂਝੇ ਕਰਵਾ ਰਿਹਾ ਵਾਂ ਕਿ ਹਾਲਾਤ ਇਹ ਵੈਸਟ ਹਲਕੇ ਦੇ। ਬਰਸਾਤ ਹਜੇ ਹੋਈ ਹੈ ਪਰ ਦੁਕਾਨਾਂ ਦੇ ਬਾਹਰ ਪਾਣੀ ਖੜਨਾ ਸ਼ੁਰੂ ਹੋ ਗਿਆ ਹੈ ਲੋਕਾਂ ਦੇ। ਲੋਕ ਇੱਟਾਂ ਪੱਥਰ ਲਾ ਕੇ ਜਿਹੜੇ ਕਿ ਕ੍ਰੋਸਿੰਗ ਕਰ ਰਹੇ ਨੇ। ਕੀ ਨਾਮ ਹੈ ਤੁਹਾਡਾ?
ਅਮਿਤ। ਅਮਿਤ।
ਇਸੀ ਇਲਾਕੇ ਦੇ ਹੋ?
ਨਹੀਂ ਨਹੀਂ।
ਨਹੀਂ, ਇਸੀ ਇਲਾਕੇ ਦੇ ਹੋ ਤੁਸੀਂ?
ਹਾਂਜੀ ਭਾਜੀ।
ਅੱਛਾ, ਪਾਣੀ ਖੜਾ ਹੈ, ਕੀ ਚੱਕਰ ਹੈ?
ਪਾਣੀ ਭਾਜੀ ਇੱਦਾਂ ਹੀ ਖਲੋਤਾ ਅੱਜ ਤਾਂ ਭਾਈ, ਹੁਣ ਤਾਂ ਘੱਟ ਹੈਗਾ ਪਾਣੀ, ਰਾਤ ਨੂੰ ਦੇਖਿਆ ਕਰੋ ਜੀ।
ਅੱਛਾ ਜੀ।
ਜਦੋਂ ਮੀਂਹ ਆਵੇ ਬਹੁਤ ਪਾਣੀ ਹੁੰਦਾ ਜੀ ਇੱਥੇ।
ਮਤਲਬ ਕਿਸ ਤਰ੍ਹਾਂ ਦੀ ਸਥਿਤੀ ਹੁੰਦੀ ਇੱਥੇ?
ਭਾਈ ਬਹੁਤ ਬੁਰਾ ਹਾਲ ਹੈ ਜੀ।
ਬਹੁਤ ਬੁਰਾ ਹਾਲ ਹੈ ਜੀ।
ਹਾਂਜੀ।
ਅੱਛਾ, ਤੁਸੀਂ ਛੋਟੀ ਜਾਣਕਾਰੀ ਦੇ ਸਕਦੇ ਹੋ ਮੈਨੂੰ ਕਿ ਇਹ ਜਿਹੜੇ ਜਿਮਨੀ ਚੋਣਾਂ ਹੋ ਰਹੀਆਂ, ਇਹਦੇ ਵਿੱਚ ਕਿਹੜੇ ਕਿਹੜੇ ਉਮੀਦਵਾਰ ਖੜੇ ਨੇ, ਕਿਹੜੇ ਕਿਹੜੀ ਪਾਰਟੀ ਤੋਂ ਖੜੇ ਨੇ?
ਭਾਈ ਵੋਟਾਂ ਵਿੱਚ ਖੜੇ ਤਾਂ ਹੋਏ, ਇੰਨਾ ਨਹੀਂ ਪਤਾ ਕਿਹੜੇ ਖੜੇ ਨੇ।
ਅੱਛਾ ਅੱਛਾ।
ਆਮ ਪਾਰਟੀ ਵਾਲੇ, ਝਾੜੂ ਵਾਲੇ, ਕਾਂਗਰਸ ਵਾਲੇ ਖੜੇ ਨੇ ਜੀ।
ਅੱਛਾ ਜੀ, ਥੋੜਾ ਦੱਸ ਸਕਦੇ ਹੋ ਕਿਉਂਕਿ ਅਸੀਂ ਇੱਥੇ ਨਵੇਂ ਆਏ ਥੋੜਾ ਕੰਪਨੀ।
ਭਾਜੀ ਆਸ਼ੂ ਆਊਗਾ ਫੇਰ ਹੀ ਕੰਮ ਹੋਣਗੇ, ਇਸ ਤੋਂ ਇਲਾਵਾ ਕੰਮ ਨਹੀਂ ਹੋਣੇ ਜੀ। ਇਹੀ ਬੁਰਾ ਹਾਲ ਰਹੂਗਾ ਇਹਨਾਂ ਦਾ।
ਅੱਛਾ।
ਹਾਂਜੀ ਹਾਂਜੀ।
ਤੇ ਆਮ ਆਦਮੀ ਪਾਰਟੀ ਦਾ ਕੋਈ ਪਤਾ ਕਿ ਕੌਣ ਖੜਾ ਵਾ?
ਸੰਜੀਵ ਅਰੋੜਾ ਖੜਿਆ, ਦਿੱਲੀੋਂ ਲਿਆ ਕੇ ਖੜਾ ਕਰਿਆ। ਪੰਜਾਬ ਦੇ ਲੋਕ ਹੈ ਹੀ ਨਹੀਂ, ਦੁਨੀਆ ਰਹਿੰਦੇ ਨਹੀਂ ਲੁਧਿਆਣੇ ਦੇ ਲੋਕ।
ਅੱਛਾ।
ਪੰਜਾਬੀ ਮਰ ਗਏ ਆ ਲੁਧਿਆਣੇ ਦੇ।
ਹਾਂ।
ਕਿਹੜੇ ਲੋਕੀ ਵੀ ਇੱਦਾਂ ਦੇ ਨਾਲ ਨਾਲ ਤੁਰੀ ਫਿਰਦੇ ਇਹਨਾਂ ਦੇ ਝਾੜੂ ਵਾਲਿਆਂ ਨਾਲ, ਝਾੜੂ ਝਾੜੂ ਆ ਫੜਾਊਗਾ ਇਹਨਾਂ ਦੇ ਹੱਥ 'ਚ ਝਾੜੂ ਸੰਜੀਵ ਅਰੋੜਾ, ਬਾਅਦ ਚੋਂ ਦੇਖੋਗੇ।
ਹੂੰ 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 ਬੀਜੇਪੀ ਦਾ ਕੋਈ ਪਤਾ ਸਰ?
ਬੀਜੇਪੀ ਜੈ ਮਾਤਾ ਦੀ, ਜੈ ਬੀਜੇਪੀ।
ਜੈ ਮਾਤਾ ਦੀ। ਚਲੋ, ਲੋਕਾਂ ਦੇ ਨਾਲ ਵੀ ਵਿਚਰ ਰਹੇ ਆ, ਕਾਫੀ ਲੋਕ ਦੇਖ ਕੇ ਆ ਰਹੇ ਆ। ਕੀ ਨਾਮ ਆ ਸਰ ਤੁਹਾਡਾ?
ਮੇਰਾ ਹਰਵਿੰਦਰ ਸਿੰਘ ਜੀ।
अरविंदर जी, थोड़ी जानकारी दे सकते हैं हमें कि जिमनी चोने का ऐलान हो चुका है, चारों पार्टी ने नामजदगी भर दी है और बता सकते हैं कौन कौन कैंडिडेट खड़ा है?
ਬੀਜੇਪੀ ਦਾ ਜੀਵਨ ਰਾਮ ਖੜਾ।
ਜੀਵਨ।
ਜੀਵਨ ਸਿੰਘ, ਜੀਵਨ ਰਾਮ, ਜੀਵਨ ਰਾਮ ਹੀ ਹੈ ਨਾ? ਹਾਂਜੀ, ਉਹਦੀ ਸਪੋਰਟ ਕਰ ਰਹੇ ਆ ਹਾਲੇ ਤਾਂ।
ਅੱਛਾ ਜੀ।
ਉਹੀ ਦੇਖ ਰਹੇ ਆ ਹਾਲੇ।
ਤੇ ਹੋਰ ਕਿਹੜੇ ਪਾਰਟੀ ਦੇ ਖੜੇ ਆ?
ਹੋਰ ਨੁਮਾਇੰਦੇ ਖੜੇ ਆ, ਸੰਜੀਵ ਜੀ ਖੜੇ ਆ।
ਅੱਛਾ ਜੀ।
ਆਮ ਆਦਮੀ ਪਾਰਟੀ ਦੇ।
ਅੱਛਾ ਜੀ।
ਬਾਕੀ ਹੋਰ ਦੋ ਦਾ ਪਤਾ ਨਹੀਂ ਮੈਨੂੰ।
ਅੱਛਾ, ਹੋਰ ਨਹੀਂ ਪਤਾ।
ਇੱਕ ਆਸ਼ੂ ਜੀ ਖੜੇ ਆ।
ਅੱਛਾ ਜੀ।
ਹਾਂ, ਕਾਂਗਰਸ ਤੋਂ, ਤੇ ਚੌਥਾ ਨਹੀਂ ਮੈਨੂੰ ਪਤਾ ਹੈ, ਨਹੀਂ ਪਤਾ।
ਬਹੁਤ ਬਹੁਤ ਸ਼ੁਕਰੀਆ ਸਰ, ਸਾਡੇ ਨਾਲ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਬਿਲਕੁਲ ਲੋਕਾਂ ਦੇ ਵੈਸਟ ਹਲਕੇ ਦੇ ਲੋਕਾਂ ਦੇ ਨਾਲ ਵਿਚਰ ਰਹੇ ਹਾਂ, ਹੌਲੀ ਹੌਲੀ ਹੋਰ ਵੀ ਜਾਣਕਾਰੀ ਲਵਾਂਗੇ। ਯੂਥ ਸਾਡੇ ਨਾਲ ਹੈਗੇ ਨੇ। ਸਰ, ਕੀ ਨਾਮ ਹੈ ਤੁਹਾਡਾ?
अनुज।
अनु जी, थोड़ी जानकारी दे सकते हैं हमें कि जो जिमनी चोनें हो रही हैं उनमें कौन कौन से पार्टी, सियासी पार्टी के उम्मीदवार खड़े हैं?
भैया, मैं यहाँ पे अभी नया हूँ, मेरे को कुछ आइडिया नहीं है अभी।
नहीं अच्छा, नहीं?
जी।
ਠੀਕ ਹੈ, thank you. ਇਹ ਨੌਜਵਾਨ ਹੈ, ਥੋੜਾ ਜਾਣਕਾਰੀ ਦੇ ਸਕਦੇ ਹੋ ਤੁਸੀਂ? ਕੀ ਨਾਮ ਹੈ ਤੁਹਾਡਾ?
ਮੋਹਿਤ।
ਮੋਹਿਤ ਜੀ, ਥੋੜੀ ਜਾਣਕਾਰੀ ਦੇ ਦਿਓ ਕਿ ਜਿਮਨੀ ਚੋਣਾਂ ਦੇ ਵਿੱਚ ਕਿਹੜੇ ਕਿਹੜੇ ਪਾਰਟੀ ਦੇ ਉਮੀਦਵਾਰ ਖੜੇ ਨੇ?
ਸਭ ਤੋਂ ਪਹਿਲਾਂ ਜੀ ਦੇਖੋ, ਸਾਡੇ ਸੰਜੀਵ ਅਰੋੜਾ, ਜਿਨ੍ਹਾਂ ਨੇ ਕੰਮ ਵੀ ਕਰਾਇਆ ਤੇ ਜਿਹੜੇ ਲੋਕਾਂ ਦੇ ਲਈ ਖੜੇ ਵੀ ਹੈ। ਬੇਸ਼ੱਕ ਉਹ ਲੋਕੀ ਕਹਿੰਦੇ ਵੀ
ਪਾਰਟੀ ਦੇ ਨਾਮ ਪੁੱਛੇ ਆ, ਕਿਹੜੇ ਕਿਹੜੇ ਉਮੀਦਵਾਰ ਖੜੇ ਨੇ?
ਬੀਜੇਪੀ ਦੇ ਵੱਲੋਂ ਜਿਹੜੇ ਖੜੇ ਆ ਗੁਪਤਾ ਜੀ, ਉਹ ਵੀ ਠੀਕ ਹੈ, ਮੈਂ ਦੇਖਿਆ ਉਹਨਾਂ ਨੂੰ ਵੀ, ਬਹੁਤ ਵਧੀਆ ਬੰਦੇ ਆ।
ਤੇ ਕਾਂਗਰਸ ਤੋਂ?
ਕਾਂਗਰਸ ਤੋਂ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਜਿਹੜੇ ਖੜੇ ਨੇ, ਉਹ ਅਕਾਲੀ ਦਲ ਤੋਂ ਘੁੰਮਣ ਸਾਹਿਬ ਖੜੇ ਨੇ ਆਪਣੇ, ਹਾਂਜੀ।
ਸ਼ੁਕਰੀਆ ਸਰ, ਸਾਡੇ ਨਾਲ ਜਾਣਕਾਰੀ ਦੇਣ ਲਈ, thank you, thank you. ਬਿਲਕੁਲ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਿਹੜੇ ਕਿ ਉਮੀਦਵਾਰ ਤਾਂ ਖੜੇ ਨੇ, ਪਰ ਲੋਕਾਂ ਦੇ ਨਾਲ ਵੀ ਵਿਚਰ ਰਹੇ ਆ, ਪਰ ਨਾਲ ਨਾਲ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ, ਹਾਲਾਤ ਕਿਸ ਤਰ੍ਹਾਂ ਦੇ ਨੇ। ਪਾਣੀ ਖੜਾ ਹੋਇਆ ਵਾ ਪੂਰਾ ਟੋਟਲ, ਜਿਹੜੇ ਕਿ ਲੋਕਾਂ ਨੂੰ ਪਰੇਸ਼ਾਨ ਕਰ ਸਕਦਾ। ਇਹ ਹਾਲਾਤ ਵੀ ਤੁਹਾਨੂੰ ਨਾਲ ਮੈਂ ਨਸ਼ਰ ਕਰਾਵਾਂਗਾ ਕਿ ਕਿਸ ਤਰ੍ਹਾਂ ਦੁਕਾਨਾਂ ਦੇ ਬਾਹਰ ਪਾਣੀ ਖੜਾ ਹੋਇਆ ਦਿਖਾਈ ਦੇ ਰਿਹਾ ਵਾ, ਲੋਕ ਪਰੇਸ਼ਾਨ ਹੋ ਰਹੇ ਨੇ ਤੇ ਬਿਮਾਰੀਆਂ ਦਾ ਵੀ ਸੰਕੇਤ ਹੈਗਾ ਵਾ, ਬਿਮਾਰੀਆਂ ਸੰਕੇਤ ਵੀ ਹੈਗਾ। ਜਿਮਨੀ ਚੋਣਾਂ ਐਲਾਨ ਵੀ ਹੈ ਕਿ ਪਰ ਕਈ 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 ਲੋਕਾਂ ਦਾ ਵੀ ਕਈ ਕਹਿਣਾ ਵਾ ਕਿ ਵਿਕਾਸ ਕਾਰਜ ਕਾਫੀ ਕੀਤੇ ਨੇ। ਆਂਟੀ, ਜਿਮਨੀ ਚੋਣਾਂ ਦੇ ਬਾਰੇ ਤੁਸੀਂ ਸਾਨੂੰ ਜਾਣਕਾਰੀ ਦੇ ਦਿਓ ਕਿ ਕਿਹੜੇ ਕਿਹੜੇ ਪਾਰਟੀ ਦੇ ਉਮੀਦਵਾਰ ਖੜੇ ਨੇ?
ਉਧਰ ਲੈ ਜੀ, ਮੈਂ ਤਾਂ ਬਾਹਰ ਦੀ ਆ।
ਉਮੀਦਵਾਰਾਂ ਦਾ ਸਾਨੂੰ ਨਹੀਂ ਪਤਾ, ਕੋਈ ਨਹੀਂ ਪਤਾ ਸਾਨੂੰ।
ਕੋਈ ਨਹੀਂ ਪਤਾ?
ਹਾਂਜੀ।
ਅੱਛਾ, ਕੰਮ ਕਿਹੜੇ ਕਿਹੜੇ ਹੋਏ ਇਸ ਵਕਤ ਤੁਹਾਡੇ?
ਕੰਮ ਸਾਨੂੰ ਤਾਂ ਅਜੇ 10 ਕੁ ਦਿਨ ਹੋਇਆ ਜੀ ਕੰਮ ਸ਼ੁਰੂ ਕੀਤਾ ਦਾ ਦੁਕਾਨ ਦਾ। ਕੰਮ ਤਾਂ ਇੱਥੇ ਦੇਖ ਲਓ, ਪਾਣੀ ਰੁਕ ਜਾਂਦਾ, ਨੀਵਾਂ ਹੋਇਆ ਦਾ ਜਗ੍ਹਾ। ਹਾਂਜੀ।
ਅੱਛਾ, 10 ਦਿਨਾਂ 'ਚ ਤੁਸੀਂ ਕਿਹੜੀ ਕਿਹੜੀ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ?
ਇੱਥੇ ਪਾਣੀ ਰੁਕ ਜਾਂਦਾ, ਰਾਤ ਨੂੰ ਪਾਣੀ ਕੱਢਣਾ ਪੈਂਦਾ ਹੈ, ਬਹੁਤ ਔਖੇ ਆ ਅਸੀਂ। ਹਾਂਜੀ।
ਠੀਕ ਹੈ।
ਬਿਲਕੁਲ ਸਰ, ਜਾਣਕਾਰੀ ਲੈਣੀ ਥੋੜੀ ਸਾਡੇ ਕੋਲ ਤੁਹਾਡੇ ਕੋਲੋਂ ਕਿ ਇੱਥੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ ਵੱਖ-ਵੱਖ ਪਾਰਟੀਆਂ ਦੇ, ਪਤਾ ਤੁਹਾਨੂੰ?
ਹਾਂਜੀ ਹਾਂਜੀ।
ਥੋੜਾ ਉਹਨਾਂ ਦੱਸ ਸਕਦੇ ਹੋ ਕਿ ਕਿਹੜੇ ਕਿਹੜੇ ਪਾਰਟੀ ਤੋਂ ਖੜੇ ਨੇ ਤੇ ਕੀ ਕੀ ਨਾਮ ਉਹਨਾਂ ਦੇ?
ਉਹ ਸੰਜੀਵ ਅਰੋੜਾ ਜੀ ਹੈ ਆਮ ਪਾਰਟੀ ਤੋਂ।
ਅੱਛਾ ਜੀ।
ਇਹ ਮੇਰੇ ਖਿਆਲ ਹੋਰ ਤਾਂ ਇੰਨਾ ਨੌਲੇਜ ਨਹੀਂ, ਮੈਂ ਧਿਆਨ ਹੀ ਕੰਮ ਵਾਲਾ, ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ।
ਹਾਂਜੀ ਸਰ। ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਈ, ਬੀਜੇਪੀ ਹੋ ਗਈ, ਕਿਹੜੇ ਕਿਹੜੇ, ਕੋਈ ਪਤਾ ਨਾਮ ਉਹਨਾਂ ਦੇ?
ਨਹੀਂ ਜੀ।
ਦੇਖੇ ਕਦੀ ਉਹ ਆਉਂਦੇ?
ਨਹੀਂ ਨਹੀਂ, ਆਪਾਂ ਨਹੀਂ ਦੇਖੇ।
ਤੁਸੀਂ ਅਰੋੜਾ ਸਾਹਿਬ ਦੀ ਗੱਲ ਕੀਤੀ, ਦੇਖੇ?
ਹਾਂਜੀ, ਅਰੋੜਾ ਸਾਹਿਬ ਤਾਂ ਤਕਰੀਬਨ ਇੱਥੋਂ ਲੰਘਦੇ ਦੇਖੇ।
ਅੱਛਾ, ਲੰਘਦੇ ਸੀ।
ਹਾਂ।
ਮਿਲੇ ਨਹੀਂ ਤੁਹਾਨੂੰ?
ਨਹੀਂ ਨਹੀਂ, ਆਪਾਂ ਮਾੜੇ ਬੰਦੇ ਕੋਲ, ਕਮਜ਼ੋਰ ਬੰਦੇ।
ਮਾੜੇ ਬੰਦੇ ਨੂੰ ਨਹੀਂ ਮਿਲਦੇ?
ਅਸੀਂ ਕਮਜ਼ੋਰ, ਨਹੀਂ ਨਹੀਂ, ਮਿਲਦੇ ਨੇ, ਮਤਲਬ ਅਸੀਂ ਕਮਜ਼ੋਰ ਜਿਹੇ ਬੰਦੇ ਹਾਂ। ਸਾਡੇ ਕੋਲ ਖੜ੍ਹਿਆ ਨਹੀਂ ਜਾਂਦਾ ਬਾਹਰ, ਤਾਂ ਕਰਕੇ।
ਬਿਲਕੁਲ, ਲੋਕਾਂ ਦੇ ਨਾਲ ਲਗਾਤਾਰ ਵਿਚਰ ਰਹੇ ਹਾਂ ਤੇ ਹੋਰ ਵੀ ਵੱਖ-ਵੱਖ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ, ਗੱਲਬਾਤ ਤੁਹਾਨੂੰ ਜ਼ਰੂਰ ਸੁਣਾਵਾਂਗੇ। ਲੋਕਾਂ ਦੇ ਨਾਲ ਵੱਖ-ਵੱਖ ਕੈਂਪੇਨਿੰਗ ਜਿਹੜੀ ਕਿ ਹੈ ਲਗਾਤਾਰ ਚੱਲਦੀ ਨਜ਼ਰ ਆ ਰਹੀ ਹੈ ਤੇ ਹੋਰ ਵੀ ਜਿਹੜੇ ਪਾਰਟੀ ਦੇ ਨੁਮਾਇੰਦੇ ਪਾਰਟੀ ਦੇ ਗੱਲਬਾਤ ਕਰਾਂਗੇ, ਕੌਣ-ਕੌਣ ਉਮੀਦਵਾਰ ਇੱਥੇ ਖੜੇ ਹੋਏ ਨੇ।
ਇੱਕ ਤਾਂ ਆਸ਼ੂ ਖੜਾ ਹੈ ਜੀ।
ਅੱਛਾ ਜੀ।
ਕਾਂਗਰਸ ਵੱਲੋਂ ਤੇ ਇੱਕ ਆਪਣਾ ਅਰੋੜਾ ਖੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ।
ਜੀ। ਜਾਣਕਾਰੀ ਦੇ ਸਕਦੇ ਹੋ ਕਿ ਕਿੰਨਾ ਕੁ ਵਿਕਾਸ ਹੋ ਚੁੱਕਾ ਹੁਣ ਤੱਕ, ਕੀ ਲੋਕ ਕੀ ਚਾਹੁੰਦੇ ਨੇ?
ਲੋਕਾਂ ਦਾ ਕੋਈ ਪਤਾ ਨਹੀਂ ਲੱਗਦਾ, ਟਾਈਮ ਜਿਹੜਾ ਨਾ ਮਾੜਾ ਹੀ ਚੱਲ ਰਿਹਾ, ਕੋਈ ਪਤਾ ਨਹੀਂ ਲੋਕਾਂ ਨੇ ਕਿੱਧਰ ਨੂੰ ਘੁੰਮ ਜਾਣਾ।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜਿਮਨੀ ਚੋਣਾਂ ਦਾ ਐਲਾਨ ਹੋ ਜਾਏਗਾ, ਜਿੱਤ ਜਾਣਗੇ, ਉਦੋਂ ਕੋਈ ਨੁਮਾਇੰਦਾ ਪਾਰਟੀ ਦਾ ਕੋਈ ਜਿਹੜਾ ਵੀ ਜਿੱਤੇਗਾ, ਉਹ ਆ ਕੇ ਤੁਹਾਡੀ ਸੁਣੇਗਾ ਜਾਂ ਸਹੂਲਤ ਲਊ?
ਜੇ ਜਿਹੜਾ ਸੁਣੂਗਾ ਉਹ ਅੱਗੇ ਕਾਮਯਾਬ ਹੋਊਗਾ। ਜਿਹੜਾ ਹੁਣ ਜਿੱਤ ਜਾਊਗਾ, ਇਹ ਫਿਰ 5 ਸਾਲ ਬਾਅਦ ਫਿਰ ਲੋੜ ਤਾਂ ਪੈਣੀ ਹੈ ਨਾ ਲੋਕਾਂ ਦੀ। ਜੇ ਕੰਮ ਕਰਨਗੇ ਤਾਂ ਫਿਰ ਚੁਣੇ ਜਾਣਗੇ।
ਸਰ, ਲੱਗਦਾ ਕਿਤੇ ਨਾ ਕਿਤੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ ਉਹ ਕੰਮ ਕਰ ਪਾਉਣਗੇ ਜਨਤਾ ਦਾ?
ਜਨਤਾ
ਕਿਉਂਕਿ ਮਾੜਾ ਬੰਦਾ ਮਾਰ ਖਾਂਦਾ।
ਮਾੜਾ ਬੰਦਾ ਤਾਂ ਮਾਰ ਖਾਂਦਾ ਹੀ ਹੈ। ਹੁਣ ਇਸ ਵੇਲੇ ਪੂਰਾ ਜ਼ੋਰ ਚੱਲ ਰਿਹਾ ਅਰੋੜੇ ਦਾ ਤੇ ਆਸ਼ੂ ਦਾ। ਆਸ਼ੂ ਵੀ ਐਸ਼ ਕਰਾ ਰਿਹਾ ਲੋਕਾਂ ਨੂੰ, ਉਹ ਵੀ ਕਰਾ ਰਿਹਾ। ਹੁਣ ਪਤਾ ਨਹੀਂ ਲੋਕਾਂ ਨੇ ਕਿੱਧਰ ਨੂੰ ਘੁੰਮ ਜਾਣਾ। ਠੀਕ ਹੈ ਨਾ?
ਮਤਲਬ ਜਿਹੜੀਆਂ ਵੋਟਾਂ ਨੇ ਉਹ ਪੈਸੇ ਦੇ ਲਿੱਤੀ ਜਾ ਰਹੀ ਹੈ?
ਪੈਸੇ ਤਾਂ ਆਪਾਂ ਦੇਖਣ ਨਹੀਂ ਗਏ, ਇੰਨਾ ਪਤਾ ਹੈ ਵੀ ਰਾਸ਼ਨ ਮਿਲ ਰਿਹਾ ਲੋਕਾਂ ਨੂੰ।
ਅੱਛਾ, ਮਿਲ ਰਹੇ ਨੇ। ਅੱਛਾ, ਤੇ ਪਹਿਲੇ ਕਿੱਥੇ ਹੁੰਦੇ ਸੀ ਸਰ, ਪਹਿਲੇ ਜੇਕਰ ਗੱਲ ਕਰ ਲਈਏ?
ਪਹਿਲੇ ਲੱਭਦੇ ਨਹੀਂ, ਜੋ ਚੁਣੇ ਜਾਂਦੇ ਆ ਫਿਰ ਪਤਾ ਹੀ ਨਹੀਂ ਹੁੰਦਾ ਕਿੱਥੇ ਨੇ।
ਅੱਛਾ।
ਫਿਰ ਲੋਕਾਂ ਦੀ ਗੱਲ ਹੀ ਨਹੀਂ ਸੁਣਦੇ।
ਠੀਕ ਹੈ ਜੀ। ਜਿਹੜੇ ਤੁਹਾਡੇ ਵਿੱਚ ਮਿਲੇ ਜਾਂ ਕਿ ਨਹੀਂ ਮਿਲੇ?
ਦੇਖੋ ਜੀ, ਅਸੀਂ ਟਰਾਂਸਪੋਰਟ ਦਾ ਕੰਮ ਕਰਦੇ ਹਾਂ, ਸਾਡੇ ਟਰਾਂਸਪੋਰਟ ਦਾ ਤਾਂ ਬੇੜਾ ਗਰਕ ਕਰਤਾ ਆਮ ਆਦਮੀ ਪਾਰਟੀ ਨੇ।
ਠੀਕ ਹੈ ਜੀ।
ਕਿਉਂਕਿ ਅਜੇ ਕਿ ਦੇਸ਼ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਲੇਕਿਨ ਇਹਨਾਂ ਨੇ ਰੀੜ੍ਹ ਦੀ ਹੱਡੀ ਤੋੜਤੀ ਆ।
ਹਾਂ, ਟੈਕਸ ਵਧਾਤੇ। ਪਹਿਲੇ ਅਸੀਂ 3 ਮਹੀਨੇ ਦਾ ਕੁਆਟਰ ਵਧਾਉਂਦੇ ਸੀ, ਹੁਣ ਇਹਨਾਂ ਨੇ ਜੀ ਪੂਰੇ ਸਾਲ ਸਾਲ ਦੇ ਕਰ ਦਿਓ। ਸਾਨੂੰ ਇਹਦਾ ਕੀ ਫਾਇਦਾ ਹੈ ਜੀ? ਅਸੀਂ ਤਾਂ ਆਹ ਟੈਕਸ ਇੰਨੇ ਇੰਨੇ ਭਰਦੇ ਹਾਂ, ਰਸਤੇ 'ਚ ਪੁਲਿਸ ਵਾਲੇ ਰੋਕ ਰੋਕ ਕੇ ਚਲਾਨ ਕਰਦੇ ਆ ਜੀ, ਆਹ ਹੈਡ ਉੱਚੀ ਆ, ਡਾਲਾ ਖੁੱਲ੍ਹਿਆ ਆ, ਆਹ ਇੱਦਾਂ ਇੱਦਾਂ। ਸਾਨੂੰ ਇਹਦਾ ਕੀ ਫਾਇਦਾ ਆ? ਸਾਨੂੰ ਤਾਂ ਇਹਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਤਾਂ ਇਸ ਵਾਰੀ ਉਮੀਦਾਂ ਲਾਈ ਬੈਠੇ ਹਾਂ ਜੀ ਭਾਰਤੀ ਜਨਤਾ ਪਾਰਟੀ 'ਤੇ, ਜਿੰਨਾ ਸਾਡਾ ਟਰਾਂਸਪੋਰਟ ਮਹਿਕਮਾ ਇੱਧਰ ਦਾ। ਠੀਕ।
ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਸੋਨੂ ਜੀ।
ਸੋਨੂ ਜੀ, ਜਾਣਕਾਰੀ ਦੇ ਸਕਦੇ ਹੋ ਕਿਹੜੇ ਕਿਹੜੇ ਉਮੀਦਵਾਰ ਐਲਾਨੇ ਗਏ ਨੇ?
ਹਾਂਜੀ ਭਾਈ, ਪਹਿਲਾਂ ਤਾਂ ਭਾਰਤ ਭੂਸ਼ਣ ਆਸ਼ੂ ਜੀ, ਦੂਜੇ ਆਪਣੇ ਸੰਜੀਵ ਅਰੋੜਾ ਜੀ, ਤੀਜੇ ਪਰ ਉਪਕਾਰ ਅਕਾਲੀ ਦਲ ਤੋਂ ਜੀ, ਤੇ ਚੌਥੇ ਜੀਵਨ ਗੁਪਤਾ ਜੀ।
ਵਿਕਾਸ ਹੋਏ ਹੈ, ਕੰਮ ਹੋਏ ਹੈ, ਜਦ ਤੱਕ ਨਾਮਜ਼ਦਗੀ ਭਰੀ ਗਈ ਹੈ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਜੀ ਪਹਿਲਾਂ। ਅੱਛਾ ਜੀ। ਅੱਜ ਤੱਕ ਕੁਛ ਨਹੀਂ ਹੋਇਆ, ਅਸੀਂ ਤਾਂ ਉੱਦਾਂ ਹੀ ਬੈਠੇ ਹਾਂ ਪਹਿਲਾਂ ਜਿੱਦਾਂ ਪਹਿਲਾਂ ਬੈਠੇ ਸੀ।
ਰੋਡ ਦੇ ਭਾਈ ਨੇ।
ਹੋਰ ਹੈ ਜੀ।
ਹੁਣ ਮਿਲੇ ਆ ਕੇ?
ਬਾਈ ਬਾਹਰ ਦੀਆਂ ਫਰਮਾਂ ਲਿਆਈ ਜਾਂਦੇ ਨੇ ਤੇ ਸਾਡਾ ਭੱਠਾ ਬੈਠੀ ਜਾਂਦਾ। ਹੁਣ ਤੁਸੀਂ ਪਾਊਡਰ ਵਾਲੇ ਲਾ ਲਓ, ਜਿਹੜਾ 600 ਦਾ ਲਾਣਾ, ਪਾਊਡਰ ਵਾਲਾ 280 ਰੁਪਏ ਚ ਲਾ ਰਿਹਾ ਜੀ। ਇਹ ਕੰਪਨੀ ਬਾਹਰੋਂ ਆਈ ਹੈ ਤਾਂ ਹੀ ਇਹਨਾਂ ਨੇ ਇਹ ਇੱਥੇ ਕੰਮ ਚਾਲੂ ਹੋਇਆ।
ਕਿਹਦੀ ਗੱਲ ਕਰ ਰਹੇ ਹੋ?
ਆ ਪਾਊਡਰ ਵਾਲੇ ਜਿਹੜੀ ਕੰਪਨੀ ਆਈ ਹੈ ਬਾਹਰੋਂ, ਇਹ ਕੰਪਨੀ ਬਾਹਰ ਦੀ ਹੋਈ ਹੈ। ਜਿਹੜਾ ਕੰਮ ਅਸੀਂ 500 ਦਾ ਕਰਨਾ, ਉਹ 200 ਦਾ ਕਰਦੇ ਜੀ। ਜੇ ਬਾਹਰ ਦੀਆਂ ਕੰਪਨੀਆਂ ਆਉਣਗੀਆਂ, ਸਾਡਾ ਤਾਂ ਕੰਮ ਦਾ ਭੱਠਾ ਤਾਂ ਆਪੇ ਬਹਿ ਜਾਣਾ ਭਾਈ।
ਤੁਹਾਡਾ ਕਹਿਣਾ ਕਿ ਬਾਹਰੋਂ ਦਿੱਲੀੋਂ ਲਿਆ ਕੇ ਇੱਥੇ ਬਿਠਾਏ ਜਾ ਰਹੇ?
ਤੇ ਉਹ ਤਾਂ ਹੈ ਹੀ ਹੈ, ਪਾਰਟੀਆਂ ਬਾਹਰੋਂ ਹੀ ਆ ਰਹੀਆਂ ਨੇ, ਇਹ ਪੰਜਾਬ ਦੀ ਤਾਂ ਹੈ ਨਹੀਂ। ਪਰ ਉਹ ਪਾਊਡਰ ਵਾਲੇ ਕੋਈ ਨਹੀਂ ਮਿਲਿਆ ਜੀ ਅੱਜ ਤੱਕ ਸਾਨੂੰ।
ਗਰੀਬ ਬੰਦੇ ਕੋਲੇ ਕੀ ਨਹੀਂ ਆਉਣਾ? ਗਰੀਬ ਬੰਦੇ ਕੋਲੇ ਕੋਈ ਨਹੀਂ ਆਉਂਦਾਗਾ। ਇਹ ਵੋਟਾਂ ਲੈਣ ਦੇ ਟਾਈਮ ਹੀ ਆਉਂਦੇ, ਪਹਿਲਾਂ ਕੋਈ ਨਹੀਂ ਗਰੀਬ ਬੰਦੇ ਕੋਲ ਖੜਦਾ ਆ ਕੇ। ਦੱਸ ਦੇ ਹੁਣ ਤੂੰ ਦੇ ਦੇ।
ਸਾਨੂੰ ਤਾਂ ਅਸੀਂ ਤਾਂ ਜਿੱਥੋਂ ਜੀ ਮਿਲੇ ਨਹੀਂ। ਜਿਹੜਾ ਜਿਹਦੀ ਪਿੱਛੇ ਡੈਥ ਹੋਈ ਸੀ ਗੋਗੀ ਭਾਈ ਦੀ, ਉਹ ਵੀ ਨਹੀਂ ਅੱਜ ਤੱਕ ਅਸੀਂ ਤਾਂ ਉਹਨੂੰ ਦੇਖਿਆ ਹੀ ਨਹੀਂ। ਉਸ ਤੋਂ 3 ਸਾਲ ਦਾ, 3 ਸਾਲ ਦਾ ਅਸੀਂ ਉਹਨੂੰ ਦੇਖਿਆ ਹੀ ਨਹੀਂ ਜਿੱਤਣ ਤੋਂ ਬਾਅਦ।
ਕਹਿੰਦੇ ਕਾਫੀ ਵਿਚਰਦੇ ਸੀਗੇ।
ਕੋਈ ਨਹੀਂ ਜੀ, ਬਾਅਦ ਚ ਬੱਲੇ ਹੀ ਨੇ।
ਸਿਰਫ ਪੈਸੇ ਵਾਲਿਆਂ ਦਾ ਜੀ, ਜਿਹੜੇ ਪੈਸੇ ਵਾਲੇ ਜਾਂ ਰਾਜਨੀਤੀ ਦੇ ਵਿੱਚ ਕਦਮ ਰੱਖਦੇ ਆ, ਉਹਨਾਂ ਨਾਲ ਉਹ ਜਾਂਦੇ ਆ। ਸਾਡੇ ਗਰੀਬ ਬੰਦਿਆਂ ਕੋਲ ਤਾਂ ਕੋਈ ਬੰਦਾ ਆ ਕੇ ਰਾਜੀ ਨਹੀਂ ਹੈਗਾ। ਅਸੀਂ ਜਾਂ ਸੰਜੀਵ ਅਰੋੜਾ ਨਹੀਂ ਦੇਖਿਆ, ਸਾਡੇ ਇਲਾਕੇ ਦਾ ਉਮੀਦਵਾਰ ਆ ਆਉਂਦਾ, ਅਸੀਂ ਇਹਨੂੰ ਨਹੀਂ ਦੇਖਿਆ ਹੋਇਆ। ਕੋਈ ਨਹੀਂ ਆਉਂਦਾ, ਅਸੀਂ ਉਹਨਾਂ ਦੀ ਸ਼ਕਲ ਤੱਕ ਨਹੀਂ ਦੇਖੀ ਅਜੇ ਤੱਕ। ਹਾਂ, ਆਸ ਕੀਤੇ, ਇਹ ਕੀਤਾ, ਉਹ ਕੀਤਾ ਆ ਜੀ। ਜੇ ਅਸਮਾਨ ਤੇ ਸੂਰਜ ਚੜ੍ਹਦਾ ਤੇ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਸੂਰਜ ਚੜ੍ਹਿਆ, ਉਹਦੀ ਰੋਸ਼ਨੀ ਦੱਸਦੀ ਆ। ਜੇ ਇਹਨਾਂ ਨੇ ਕੰਮ ਕੀਤੇ, ਇਹਨਾਂ ਨੂੰ ਘਰ ਘਰ ਢੰਡੋਰਾ ਪਿੱਟਣ ਦੀ ਕੀ ਲੋੜ ਆ? ਇਹਨਾਂ ਦੇ ਕੰਮ ਹੀ ਦੱਸ ਦਿੰਦੇ ਆ। ਇਹ ਅਸੀਂ ਉਹ ਕੀਤਾ, ਅਸੀਂ ਉਹ ਕੀਤਾ। ਇਹਨਾਂ ਨੇ ਕੱਖ ਨਹੀਂ ਕੀਤਾ ਜੀ, ਸਾਡੀ ਨਿਗਾਹ 'ਚ ਤਾਂ ਕੋਈ ਨਹੀਂ ਕੀਤਾ। ਬਾਕੀ ਹੁਣ ਆਉਣ ਵਾਲਾ ਜਿਹੜਾ ਇੱਥੋਂ ਜਿੱਤੂਗਾ ਉਮੀਦਵਾਰ, ਉਹਦੇ ਤੇ ਉਮੀਦਾਂ ਨੇ ਜੀ ਸ਼ਾਇਦ ਕੋਈ ਸਾਡੀ ਟਰਾਂਸਪੋਰਟ ਦਾ ਹੱਲ ਕਰ ਦੇਣ ਬਸ।
ਵੈਸਟ ਹਲਕਾ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਕਈਆਂ ਨੂੰ ਉਮੀਦਵਾਰਾਂ ਦੇ ਨਾਮ ਨਹੀਂ ਪਤਾ, ਕਈਆਂ ਨੂੰ ਪਾਰਟੀਆਂ ਦੇ ਜਿਹੜੇ ਉਮੀਦਵਾਰ ਖੜੇ ਨੇ ਉਹਨਾਂ ਨੂੰ ਨਹੀਂ ਪਤਾ ਕਿ ਉਮੀਦਵਾਰ ਹੈ ਕੌਣ ਹੈ, ਕਿੱਥੇ ਦੇ ਰਹਿੰਦੇ ਨੇ, ਕੀ ਦੇਖਿਆ ਉਹਨਾਂ ਕਦੀ ਦੇਖਿਆ ਨਹੀਂਗਾ, ਇਹੋ ਜਿਹਾ ਉਹਨਾਂ ਦਾ ਲੋਕਾਂ ਦਾ ਕਹਿਣਾ ਵਾ। ਪਰ ਕਿਤੇ ਨਾ ਕਿਤੇ ਵੈਸਟ ਹਲਕੇ ਦੇ ਤੁਹਾਨੂੰ ਹਾਲਾਤ ਵੀ ਦਿਖਾਏ ਆ, ਪਰ ਕਈ ਲੋਕਾਂ ਦੀ ਤੁਹਾਨੂੰ ਰਾਏ ਵੀ ਸੁਣਾਈ ਹੈ। ਤੁਹਾਡਾ ਕੀ ਕਹਿਣਾ ਵਾ ਸਾਰੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਜੁੰਬਰ ਰਿਪੋਰਟ। ਧੰਨਵਾਦ।